ਸ਼ਹਿਰ ਵਿੱਚ ਕਈ ਥਾਵਾਂ ਤੇ ਟੁੱਟੀਆਂ ਸੜਕਾਂ ਦੇ ਰਹੀਆਂ ਹਨ ਹਾਦਸਿਆਂ ਨੂੰ ਸੱਦਾ। ਅਵੀ ਰਾਜਪੂਤ ਕਿਹਾ-ਜੇਕਰ ਚੂੜਵਾਲ ਚੁੰਗੀ ਰੋਡ ਤੇ ਹੋਟਲ ਰਤਨ ਰੈਜ਼ੀਡੈਂਸੀ ਦੇ ਬਾਹਰ ਖਸਤਾ ਹਾਲਤ ਵਾਲੀ ਸੜਕ ਨੂੰ ਇੱਕ ਹਫ਼ਤੇ ਦੇ ਅੰਦਰ ਠੀਕ ਨਹੀਂ ਕੀਤਾ ਗਿਆ, ਤਾਂ ਅਸੀਂ ਸੜਕ ਨੂੰ ਜਾਮ ਕਰਕੇ ਖੁਦ ਬਣਾਵਾਂਗੇ। ਕਪੂਰਥਲਾ ਵਿਰਾਸਤੀ ਸ਼ਹਿਰ ਦੀਆਂ ਸੜਕਾਂ ਲੋਕਾਂ ਨੂੰ ਦਰਦ ਦੇ ਰਹੀਆਂ ਹਨ। ਕਈ ਥਾਵਾਂ ਤੇ ਸੜਕਾਂ ਤੇ ਪਏ ਟੋਇਆਂ ਕਾਰਨ ਲੋਕ ਹਰ ਰੋਜ਼ ਜ਼ਖਮੀ ਹੋ ਰਹੇ ਹਨ ਅਤੇ ਬਾਰਿਸ਼ ਦੌਰਾਨ ਇਕੱਠੇ ਹੋਏ ਪਾਣੀ ਕਾਰਨ ਮਲੇਰੀਆ ਅਤੇ ਡੇਂਗੂ ਦਾ ਸ਼ਿਕਾਰ ਹੋ ਰਹੇ ਹਨ। ਇਹ ਟੋਏ ਲੰਬੇ ਸਮੇਂ ਤੋਂ ਉੱਥੇ ਹੀ ਹਨ, ਫਿਰ ਵੀ ਜ਼ਿੰਮੇਵਾਰ ਨਗਰ ਨਿਗਮ ਦੇ ਅਧਿਕਾਰੀ ਵਿਹਲੇ ਬੈਠੇ ਹਨ। ਸੜਕ ਭਾਵੇਂ ਤਾਰ ਦੀ ਬਣੀ ਹੋਵੇ, ਇੰਟਰਲਾਕ ਟਾਈਲ ਦੀ ਹੋਵੇ ਜਾਂ ਕੰਕਰੀਟ ਦੀ, ਇਹਨਾਂ ਵਿੱਚੋਂ ਜ਼ਿਆਦਾਤਰ ਦੀ ਹਾਲਤ ਖਰਾਬ ਹੈ। ਅਜਿਹਾ ਹੀ ਮਾਮਲਾ ਚੂੜਵਾਲ ਚੁੰਗੀ ਰੋਡ ਤੇ ਹੋਟਲ ਰਤਨ ਰੈਜ਼ੀਡੈਂਸੀ ਦੇ ਬਾਹਰ ਹੈ। ਹਾਲਤ ਬਦ ਤੋਂ ਬਦਤਰ ਹੈ। ਇੱਥੋਂ ਤੁਰਨਾ ਤਾਂ ਜੋਖਮ ਭਰਿਆ ਕੰਮ ਹੈ, ਕਾਰ ਚਲਾਉਣਾ ਤਾਂ ਦੂਰ ਦੀ ਗੱਲ। ਵੀਰਵਾਰ ਨੂੰ ਕਪੂਰਥਲਾ ਹਲਕੇ ਦੇ ਸੇਵਾਦਾਰ ਅਵੀ ਰਾਜਪੂਤ ਨੇ ਸੜਕ ਦੀ ਇਸ ਮਾੜੀ ਹਾਲਤ ਦਾ ਮੁੱਦਾ ਉਠਾਉਂਦੇ ਹੋਏ ਕਿਹਾ ਕਿ ਜੇਕਰ ਜ਼ਿੰਮੇਵਾਰ ਅਧਿਕਾਰੀ ਇੱਕ ਹਫ਼ਤੇ ਦੇ ਅੰਦਰ ਇਸ ਸੜਕ ਨੂੰ ਨਹੀਂ ਬਣਾਉਂਦੇ, ਤਾਂ ਉਹ ਖੁਦ ਸੜਕ ਨੂੰ ਜਾਮ ਕਰ ਦੇਣਗੇ ਅਤੇ ਇਸ ਸੜਕ ਨੂੰ ਬਣਵਾਉਣਗੇ। ਇਸ ਲਈ ਜ਼ਿਲ੍ਹਾ ਪ੍ਰਸ਼ਾਸਨ ਅਤੇ ਨਗਰ ਨਿਗਮ ਪੂਰੀ ਤਰ੍ਹਾਂ ਜ਼ਿੰਮੇਵਾਰ ਹੋਣਗੇ। ਅਵੀ ਰਾਜਪੂਤ ਨੇ ਕਿਹਾ ਕਿ ਸ਼ਹਿਰ ਵਿੱਚ ਕਈ ਥਾਵਾਂ ਤੇ ਸੜਕਾਂ ਤੇ ਡੂੰਘੇ ਟੋਏ ਹਾਦਸਿਆਂ ਨੂੰ ਸੱਦਾ ਦੇ ਰਹੇ ਹਨ। ਇਸ ਵਿੱਚ ਮੀਂਹ ਦਾ ਪਾਣੀ ਜਮ੍ਹਾਂ ਹੋਣ ਕਾਰਨ ਹਾਲਤ ਬਹੁਤ ਮਾੜੀ ਹੋ ਗਈ ਹੈ। ਦੋ ਪਹੀਆ ਵਾਹਨਾਂ ਦੇ ਇਨ੍ਹਾਂ ਟੋਇਆਂ ਵਿੱਚ ਫਸ ਜਾਣ ਕਾਰਨ ਸੜਕ ਹਾਦਸੇ ਵਾਪਰਦੇ ਹਨ। ਕਈ ਸੜਕਾਂ ਦੀ ਹਾਲਤ ਇੰਨੀ ਮਾੜੀ ਹੋ ਗਈ ਹੈ ਕਿ ਲੋਕ ਉਸ ਸੜਕ ਤੇ ਸਫ਼ਰ ਕਰਨ ਦੀ ਬਜਾਏ ਹੋਰ ਵਿਕਲਪਿਕ ਸੜਕਾਂ ਦੀ ਵਰਤੋਂ ਕਰ ਰਹੇ ਹਨ। ਉਹਨਾਂ ਕਿਹਾ ਕਿ ਕੁਝ ਲੋਕ ਜੋ ਐਮਰਜੈਂਸੀ ਵਿੱਚ ਖਸਤਾ ਸੜਕਾਂ ਤੋਂ ਲੰਘਦੇ ਹਨ, ਪਾਣੀ ਭਰਨ ਕਾਰਨ ਟੋਏ ਨਾ ਦੇਖਣ ਕਾਰਨ ਹਾਦਸਿਆਂ ਦਾ ਸ਼ਿਕਾਰ ਹੋ ਰਹੇ ਹਨ। ਅਵੀ ਰਾਜਪੂਤ ਨੇ ਕਿਹਾ ਕਿ ਸਰਕਾਰੀ ਵਿਭਾਗ ਦੀ ਲਾਪਰਵਾਹੀ ਕਾਰਨ ਖਰਾਬ ਸੜਕਾਂ ਦੀ ਮੁਰੰਮਤ ਨਹੀਂ ਹੁੰਦੀ। ਕਈ ਵਾਰ ਠੇਕੇਦਾਰਾਂ, ਇੰਜੀਨੀਅਰਾਂ, ਸਿਆਸਤਦਾਨਾਂ ਅਤੇ ਪ੍ਰਸ਼ਾਸਕਾਂ ਦੀ ਮਿਲੀ ਭੁਗਤ ਕਾਰਨ ਸੜਕ ਨਿਰਮਾਣ ਵਿੱਚ ਘਟੀਆ ਗੁਣਵੱਤਾ ਵਾਲੀ ਸਮੱਗਰੀ ਦੀ ਵਰਤੋਂ ਕੀਤੀ ਜਾਂਦੀ ਹੈ। ਇਸ ਕਾਰਨ ਸੜਕ ਨਿਰਮਾਣ ਤੋਂ ਥੋੜ੍ਹੀ ਦੇਰ ਬਾਅਦ ਹੀ ਖਰਾਬ ਹੋ ਜਾਂਦੀ ਹੈ। ਸੜਕ ਨਿਰਮਾਣ ਤੋਂ ਤਿੰਨ ਜਾਂ ਵੱਧ ਸਾਲਾਂ ਦੀ ਗਰੰਟੀ ਹੋਣੀ ਚਾਹੀਦੀ ਹੈ। ਜੇਕਰ ਇਸ ਸਮੇਂ ਤੋਂ ਘੱਟ ਸਮੇਂ ਵਿੱਚ ਸੜਕ ਖਰਾਬ ਹੋ ਜਾਂਦੀ ਹੈ, ਤਾਂ ਅਧਿਕਾਰੀ ਦੀ ਜਵਾਬਦੇਹੀ ਤੈਅ ਕੀਤੀ ਜਾਣੀ ਚਾਹੀਦੀ ਹੈ। ਇਸ ਮੌਕੇ ਤੇ ਸੁਮਿਤ ਕਪੂਰ, ਪ੍ਰਿੰਸ, ਦਿਲਰਾਜ, ਦਲਜੀਤ, ਜੈ ਚਾਵਲਾ, ਜੱਸੀ ਆਦਿ ਮੌਜੂਦ ਸਨ।